ਅਸੀਂ ਪਿੰਡ ਨੈਣੇਵਾਲ ਵਾਸੀ ਹਾਂ।
ਦੱਸਾਂਗੇ ਤੈਨੂੰ, ਕੱਲੇ ਕੱਲੇ ਨੂੰ ਬੁਲਾਵਾਂਗੇ, ਦੋ ਜਣਿਆਂ ਨੂੰ। ਬਸ ਕਹਿ ਦੇ ਵੀ ਯਾਰ ਆਪਾਂ ਡੱਬੇ ਪੈਸੇ ਪਏ ਸੀਗੇ।
ਇੱਕ ਸਾਲ ਪਹਿਲਾਂ ਪਿੰਡ ਨੈਣੇ ਵਾਲੇ ਦਾ ਇੱਕ ਆੜ੍ਹਤੀਆ ਸੀ, ਜਿਹੜਾ ਕਾਫੀ ਕਿਸਾਨਾਂ ਦੇ ਪੈਸੇ ਲੈ ਕੇ ਸਾਰੀ ਆਪਣੀ ਪ੍ਰਾਪਰਟੀ ਵੇਚ ਕੇ ਭੱਜ ਰਿਹਾ ਸੀ ਪਿੰਡੋਂ। ਉਹ ਪਿੰਡ ਨੈਣੇਵਾਲ ਦੇ ਲੋਕਾਂ ਨੇ ਮਸਲਾ ਸਾਡੀ ਜਥੇਬੰਦੀ ਕੋਲੇ ਲੈ ਕੇ ਆਂਦਾ ਕਿ ਐਂ ਸਾਡੇ ਨਾਲ ਕਰੋੜਾਂ ਰੁਪਈਆਂ ਦੀ ਠੱਗੀ ਹੈ ਜਿਹੜੀ ਪਿੰਡ ਦਾ ਹੀ ਆੜ੍ਹਤੀਆ ਮਾਰ ਰਿਹਾ। ਤੁਰੰਤ ਅਸੀਂ ਉਹਦੇ ਤੇ ਕਾਰਵਾਈ ਕਰਦੇ ਹਾਂ। ਜਿੰਨੀ ਪ੍ਰਾਪਰਟੀ ਉਹਨੇ ਵੇਚੀ ਸੀ, ਉਹਦੇ ਤੇ ਕਬਜ਼ਾ ਕੀਤਾ। ਨਾਲ ਦੀ ਨਾਲ ਜਿਹੜੇ ਕਾਨੂੰਨੀ ਪਹਿਲੂ ਹੁੰਦੇ ਆ, FIR ਦਰਜ ਕਰਾਉਣੀ, ਸਾਰੀ ਵੇਚੀ ਹੋਈ ਪ੍ਰਾਪਰਟੀ ਦੇ ਉੱਪਰ ਕਾਨੂੰਨੀ ਤੌਰ ਤੇ ਰੋਕ ਲਗਵਾਉਣੀ, ਇਹ ਕੰਮ ਅਸੀਂ ਕੀਤੇ। ਇਹ ਤੋਂ ਬਾਅਦ FIR ਦਰਜ ਹੋਈ ਤਾਂ ਇੱਕ ਮਹੀਨੇ ਤੋਂ ਉੱਪਰ ਉਹ ਜੇਲ੍ਹ ਦੇ ਵਿੱਚ ਵੀ ਰਿਹਾ। ਉਸ ਤੋਂ ਬਾਅਦ ਜ਼ਮਾਨਤ ਤੇ ਆਇਆ। ਜ਼ਮਾਨਤ ਤੋਂ ਆਉਣ ਤੋਂ ਬਾਅਦ ਕਾਫੀ ਕਿਸਾਨਾਂ ਦੇ ਉਹਨੇ ਪੈਸੇ ਮੋੜ ਵੀ ਦਿੱਤੇ ਆ ਕੇ, ਜਦੋਂ ਉਹਨੂੰ ਪਤਾ ਲੱਗ ਗਿਆ ਕਿ ਕਾਰਵਾਈ ਹੋਊਗੀ ਸਾਰੀ। ਇਹ 1.5 ਕਰੋੜ ਤੋਂ ਉੱਪਰ ਰੁਪਈਏ ਲੈ ਕੇ ਭੱਜ ਰਿਹਾ ਸੀ। ਜਿਹੜਾ ਸਾਡੇ ਕੋਲ ਲੋਕ ਆਏ, ਉਹ ਤਕਰੀਬਨ 22 ਕਿਸਾਨ ਸੀਗੇ, 22 ਕੇਸ ਜਿਹੜੇ ਅੱਜ ਮੌਜੂਦ ਨੇ ਸਾਡੇ ਕੋਲ। ਇਹਨਾਂ ਦਾ 91 ਲੱਖ ਰੁਪਈਆ ਇਹਨਾਂ ਤੋਂ ਵੱਖ-ਵੱਖ, ਕਿਸੇ ਤੋਂ ਪ੍ਰਨੋਟ ਦਿੱਤਾ, ਕਿਸੇ ਨੂੰ ਕੁਛ ਕੀਤਾ। ਤੇ ਜਿਹੜੀ ਜ਼ਮੀਨ ਤੇ ਕਬਜ਼ਾ ਕੀਤਾ, ਉਹ ਤਕਰੀਬਨ 20 ਕਿੱਲੇ ਜ਼ਮੀਨ, 5 ਕਿੱਲੇ ਇੱਕ ਥਾਂ, 15 ਕਿੱਲੇ ਇੱਕ ਥਾਂ, ਉਹਦੇ 'ਚ ਦੋ ਫਸਲਾਂ ਵੀ ਬੀਜੀਆਂ। ਪਰ ਅੱਜ ਉਹਨਾਂ ਨੇ ਕੰਪਰੋਮਾਈਜ਼ ਉਸ ਆੜ੍ਹਤੀਏ ਨੇ ਸਾਡੇ ਨਾਲ ਕਰ ਲਿਆ। 75 ਲੱਖ ਰੁਪਈਏ ਦੇ ਵਿੱਚ ਉਹ ਕੰਪਰੋਮਾਈਜ਼ ਹੋਇਆ। 75 ਲੱਖ ਰੁਪਈਆ ਅੱਜ ਸਾਡੇ ਕੋਲ ਆ ਉਹ। ਇਹ ਜਿੰਨਾ ਕਿਸਾਨਾਂ ਦੇ ਜਿੰਨੇ ਕਿਸੇ ਦੇ ਪੈਸੇ ਬਣਦੇ ਆ, ਜਿਹੜਾ ਲੈਣ ਦੇਣ ਆ, ਉਹ ਕੱਟ ਕਟਾ ਕਰਕੇ ਅਸੀਂ ਇਹਨਾਂ ਨੂੰ ਅੱਜ ਉਹ ਪੈਸੇ ਦੇਣ ਜਾ ਰਹੇ ਹਾਂ। ਪੈਸੇ ਦੇਣ ਤੋਂ ਬਾਅਦ ਜਿਹੜਾ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਉਹ ਵੀ ਜਾ ਕੇ ਅਸੀਂ ਜਿਹੜਾ ਕਬਜ਼ਾ ਹੈ, ਅੱਜ ਉਹਨਾਂ ਦੇ ਹਵਾਲੇ ਕਰ ਦਿਆਂਗੇ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਇਹ ਪਿੰਡਾਂ ਦੇ ਵਿੱਚ ਨਵੀਂ ਕਿਸਮ ਦੀ ਠੱਗੀ ਹੈ ਕਿ ਪਹਿਲਾਂ ਲੋਕਾਂ ਤੋਂ ਪੈਸੇ ਜਮ੍ਹਾਂ ਕਰਵਾਈ ਜਾਓ, ਵਿਆਜ ਦਾ ਉਹਨੂੰ ਬਹਾਨਾ ਦੇ ਦਿਓ ਕਿ ਵੱਧ ਵਿਆਜ ਦੇਵਾਂਗੇ, ਪਰ ਹੌਲੀ ਹੌਲੀ ਜਿਵੇਂ ਇੱਕ ਪਿੰਡਾਂ ਦੀ ਕਹਾਵਤ ਆ ਪੇਂਡੂਆਂ ਦੀ ਕਿ ਦੀਵਾ ਜਗਾ ਕੇ ਨਿਕਲ ਗਿਆ ਫਲਾਨਾ, ਬਾਅਦ ਦੇ ਵਿੱਚ ਕਹਿ ਦਿਓ ਕਿ ਸਾਨੂੰ ਤਾਂ ਘਾਟਾ ਪੈ ਗਿਆ, ਸਾਡੇ ਕੋਲੇ ਕੁਛ ਰਿਹਾ ਨਹੀਂ।
ਤਾਂ ਜਿਹੜੇ ਪਿੰਡਾਂ ਦੇ ਵਿੱਚ ਪਤਵੰਤੇ ਬੈਠੇ ਹੁੰਦੇ ਆ, ਉਹ ਕੋਈ 20% ਤੇ, ਕੋਈ 25% ਤੇ, ਕੋਈ 30% ਤੇ ਉਹ ਪੈਸੇ ਨਿਬੇੜ ਦਿੰਦੇ ਆ। ਲੱਖਾਂ ਰੁਪਈਆ ਮਤਲਬ ਉਹਨਾਂ ਨੂੰ ਬਚ ਜਾਂਦਾ। ਇਹ ਤੋਂ ਬਚਣਾ ਚਾਹੀਦਾ। ਸਾਰੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇਸ ਪੱਖ ਤੋਂ ਚੇਤਨ ਕਰਦੇ ਹਾਂ ਕਿ ਅਜਿਹੇ ਤਨੂਆ ਜਾਲ ਦੇ ਵਿੱਚ ਨਹੀਂ ਫਸਣਾ ਚਾਹੀਦਾ। ਆਪਣੀ ਜਿਹੜੀ ਕੋਈ ਬਚਦੀ ਹੈ, ਪੈਸੇ ਬਚਦੇ ਨੇ, ਫਸਲ ਦੇ ਵਿੱਚੋਂ ਬਚਦੇ ਆ ਜਾਂ ਹੋਰ ਕਿਸੇ ਪ੍ਰਾਪਰਟੀ ਦੇ ਬਣਦੇ ਨੇ, ਤਾਂ ਉਹ ਸੁਰੱਖਿਅਤ ਥਾਂ ਤੇ ਪੈਸੇ ਰੱਖਣੇ ਚਾਹੀਦੇ ਆ। ਕਿਸੇ ਬੈਂਕ ਦੇ ਵਿੱਚ ਰੱਖਣੇ ਚਾਹੀਦੇ ਆ ਜਾਂ ਹੋਰ ਜਿਹੜਾ ਕੋਈ ਭਰੋਸੇਯੋਗ ਹੋਊ। ਹਰ ਕਿਸੇ ਕੋਲ ਹੀ ਨਹੀਂ ਕਿ ਪੈਸੇ ਜਮ੍ਹਾਂ ਕਰਾ ਦਿਓ, ਜਦੋਂ ਮਰਜ਼ੀ ਲੈ ਲਾਂਗੇ। ਇਹ ਇੱਕ ਵੱਡੇ ਵੱਡੇ ਧੋਖੇ ਆ। ਬਹੁਤ ਪਹਿਲਾਂ ਨਹੀਂ ਹੈ ਇਹ, ਕਈ ਧੋਖੇ ਅਜਿਹੇ ਪਹਿਲਾਂ ਅਸੀਂ ਜਿਹੜੇ ਹੱਲ ਕਰਾ ਚੁੱਕੇ ਆ। ਇਸ ਕਰਕੇ ਅੱਜ ਦਾ ਪ੍ਰੋਗਰਾਮ ਸਾਡਾ ਇਹ ਉਹਨਾਂ ਲੋਕਾਂ ਨਾਲ ਜਿਨ੍ਹਾਂ ਨਾਲ ਧੋਖਾ ਹੋਇਆ ਸੀ, ਉਹਨਾਂ ਨੂੰ ਪੈਸੇ ਵੰਡਣ।
ਵੱਡੀ ਪੱਧਰ ਤੇ ਪੈਸਾ ਵੰਡਿਆ, ਇਹ ਕੀ ਮਸਲਾ ਹੈ?
ਇਹ ਜੀ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਪਿੰਡ ਨੈਣੇ ਵਾਲੇ ਦੇ ਵਿੱਚ ਆਪਣਾ ਸੰਘਰਸ਼ ਚੱਲਦਾ, ਜਿਹੜਾ ਕਿ ਇੱਕ ਆੜ੍ਹਤੀਆ ਨੈਣੇਵਾਲ ਦਾ ਜਿਹੜਾ ਲੋਕਾਂ ਦੇ ਕਰੋੜਾਂ ਰੁਪਈਆ ਲੈ ਕੇ ਭੱਜ ਗਿਆ ਸੀ, ਉਹਦੀ ਜ਼ਮੀਨ ਤੇ ਕਬਜ਼ਾ ਕਰਕੇ ਅੱਜ ਇਹਨਾਂ ਸਾਥੀਆਂ ਨੂੰ ਜਿਹੜਾ ਇਹਨਾਂ ਦੀ ਬਣਦੇ ਪੈਸੇ ਸੀ ਉਹ ਤੋਂ ਵਸੂਲ ਕਰਾ ਕੇ ਇਹਨਾਂ ਨੂੰ ਦਿੱਤੇ ਆ। ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਬਹੁਤ ਵੱਡੀ ਇਹ ਪ੍ਰਾਪਤੀ ਆ, ਕਿਉਂਕਿ ਘੱਟੋ ਘੱਟ 9 ਮਹੀਨੇ ਘੋਲ ਚਲਾ ਕੇ ਇਹਨਾਂ ਸਾਥੀਆਂ ਨੂੰ ਇਹਨਾਂ ਦੇ ਰੁਪਈਏ ਦਵਾਏ ਤੇ ਜ਼ਮੀਨ ਤੇ ਕਬਜ਼ਾ ਆਪਣਾ ਸੀਗਾ। ਅੱਜ ਉਹ ਜਾ ਕੇ ਕਬਜ਼ਾ ਆਪਾਂ ਉਹਨਾਂ ਨੂੰ ਦੇ ਦੇਣਾ ਜਿਨ੍ਹਾਂ ਨੇ ਆਪਾਂ ਨੂੰ ਇਹ ਪੈਸੇ ਦਿੱਤੇ ਆ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਸਰਦਾਰ ਬੂਟਾ ਸਿੰਘ ਬੁਰਜਗਿੱਲ, ਸਮੁੱਚੀ ਲੀਡਰਸ਼ਿਪ, ਸੂਬਾ ਕਮੇਟੀ, ਜ਼ਿਲ੍ਹੇ ਕਮੇਟੀ, ਬਲਾਕ ਕਮੇਟੀਆਂ, ਪਿੰਡ ਇਕਾਈਆਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਇਸ ਬਹੁਤ ਵੱਡੇ ਮਸਲੇ ਨੂੰ ਜਿਹੜਾ ਆਪਾਂ ਬੈਠ ਕੇ ਕਬਜ਼ਾ ਕਰਕੇ ਇਹਦੇ ਤੇ ਇਹਨੂੰ ਕਲੀਅਰ ਕਰਾਇਆ।
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਬੂਟਾ ਬੁਰਜਗਿੱਲ ਜੀ ਦਾ, ਜਿਨ੍ਹਾਂ ਨੇ ਸਾਡੇ ਪੈਸੇ ਆੜ੍ਹਤੀਏ ਤੋਂ ਦਵਾਏ ਨੇ। ਅਸੀਂ ਤਹਿ ਦਿਲੋਂ ਧੰਨਵਾਦੀ ਅਤੇ ਸ਼ੁਕਰਗੁਜ਼ਾਰ ਰਹਾਂਗੇ ਡਕੌਂਦਾ ਯੂਨੀਅਨ ਦੇ। ਅੱਜ ਸਾਨੂੰ ਪੈਸੇ ਬੂਟਾ ਸਿੰਘ ਦੀ ਬਦੌਲਤ ਮਿਲ ਚੁੱਕੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਮੇਰਾ ਨੈਣੇਵਾਲ ਹੈ ਜੀ। ਸਾਡਾ ਆੜ੍ਹਤੀਏ ਨਾਲ ਪੈਸਿਆਂ ਦਾ ਸੀਗਾ ਰੌਲਾ ਪੈ ਗਿਆ ਤੇ ਫਿਰ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੋਲ ਗਏ। ਬੂਟਾ ਸਿੰਘ ਪ੍ਰਧਾਨ, ਸੂਬਾ ਪ੍ਰਧਾਨ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 14 ਮਹੀਨੇ ਘੋਲ ਲੜ ਕੇ ਤੇ ਸਾਨੂੰ ਆ ਪੈਸੇ ਦਵਾਏ ਨੇ ਜੀ। ਅਸੀਂ ਪਿੰਡ ਇਕਾਈ ਵੱਲੋਂ, ਸਾਡੇ ਵੱਲੋਂ ਪ੍ਰਧਾਨ ਸਾਹਿਬ ਦਾ ਤੇ ਉਹਨਾਂ ਦੇ ਜੋ ਨਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ।